ਲੁਧਿਆਣਾਂ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨ ਗਰੇਵਾਲ ਤੇ ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਨੇ ਹਾਈ ਕਮਾਂਡ ਨੂੰ ਪੱਤਰ ਲਿਖ ਟਿਕਟਾਂ ਦੀ ਵੰਡ ਤੇ ਉਠਾਏ ਸਵਾਲ, ਦਲ ਬਦਲੂਆਂ ਤੇ ਕੀਤੇ ਭਰੋਸੇ ਤੇ ਜਤਾਇਆ ਇਤਰਾਜ਼। ਚਰਨਜੀਤ ਸਿੰਘ ਚੰਨੀ ਸਣੇ ਕਈਆਂ ਤੇ ਚੁੱਕੇ ਸਵਾਲ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਰਜਿੰਦਰ ਸਿੰਘ ਬੌਬੀ ਗੜਚਾ ਦੇ ਵੱਲੋਂ ਪ੍ਰੈਸ ਵਾਰਤਾ। ਬੌਬੀ ਗੜਚਾ ਨੇ ਵਿਰੋਧੀਆਂ ਤੇ ਸਾਧੇ ਨਿਸ਼ਾਨੇ, ਲੋਕਾਂ ਨੂੰ ਅਕਾਲੀ ਦਲ ਦਾ ਸਾਥ ਦੇਣ ਦੀ ਕੀਤੀ ਅਪੀਲ। ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਚੋਣ ਪ੍ਰਚਾਰ ਲਗਾਤਾਰ ਜਾਰੀ। ਬੇਗੋਆਣਾ ਵਾਰਡ ਨੰਬਰ 38 ਵਿਖੇ ਵਿਸ਼ੇਸ਼ ਸਮਾਗਮ, ਵਿਧਾਇਕ ਰਜਿੰਦਰਪਾਲ ਕੌਰ ਛੀਨਾ ਰਹੇ ਮੌਜੂਦ। ਵਿੱਕੀ ਲੋਹਾਰਾ ਨੇ ਕੀਤੀ ਸਮਾਗਮ ਦੀ ਅਗਵਾਈ। ਚੋਣਾਂ ਦੇ ਮੱਦੇਨਜ਼ਰ ਰਵਨੀਤ ਬਿੱਟੂ ਵੀ ਸਰਗਰਮ। ਰਵਨੀਤ ਬਿੱਟੂ ਲੋਕ ਸਭਾ ਦੇ ਵਿੱਚ ਉਠਾਉਣਗੇ ਗਾਂ ਨੂੰ ਰਾਸ਼ਟਰ ਮਾਤਾ ਦਾ ਦਰਜਾ ਦੇਣ ਦਾ ਮੁੱਦਾ। ਜਗਤ ਗੁਰੂ ਸ਼ੰਕਰਾਚਾਰਿਆ ਸਵਾਮੀ ਨੂੰ ਵੀ ਲਿਖਿਆ ਪੱਤਰ। ਮਾਡਲ ਟਾਊਨ ਦੇ ਵਿੱਚ ਵਰਕਰਾਂ ਨੂੰ ਵੀ ਕੀਤਾ ਸੰਬੋਧਨ, ਭਰਵੇਂ ਹੁੰਗਾਰੇ ਦੇਣ ਦਾ ਕੀਤਾ ਧੰਨਵਾਦ। ਮੋਗਾ ਪਹੁੰਚੇ ਲੁਧਿਆਣਾ ਤੋਂ ਕਾਂਗਰਸ ਉਮੀਦਵਾਰ ਰਾਜਾ ਵੜਿੰਗ। ਵੜਿੰਗ ਨੇ ਅਮਰਜੀਤ ਕੌਰ ਸਾਹੋਕੇ ਨੂੰ ਦਿੱਤਾ ਸਮਰਥਨ। ਕਾਂਗਰਸ ਦੇ ਉਮੀਦਵਾਰ ਨੇ ਅਮਰਜੀਤ ਕੌਰ ਸਾਹੋਕੇ। ਬੁਲਟ ਨਾ ਮਿਲਣ ਤੇ ਪਤੀ ਨੇ ਪਤਨੀ ਤੇ ਢਾਹਿਆ ਕਹਿਰ, ਪਤਨੀ ਤੇ ਸੁੱਟਿਆ ਉਬਲਦਾ ਹੋਇਆ ਪਾਣੀ। ਪਤੀ ਵੱਲੋਂ ਸੱਸ ਤੇ ਸਹੁਰੇ ਤੇ ਵੀ ਕੁੱਟਮਾਰ ਦੇ ਇਲਜ਼ਾਮ, ਪੇਕੇ ਪਰਿਵਾਰ ਨੇ ਇਨਸਾਫ ਦੀ ਲਗਾਈ ਗੁਹਾਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਰਜਿੰਦਰ ਸਿੰਘ ਬੌਬੀ ਗੜਚਾ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਬੌਬੀ ਗੜਚਾ ਤੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਬੌਬੀ ਗੜਚਾ ਨੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਨੇ, ਨਾਲ ਹੀ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦੀ ਅਪੀਲ ਵੀ ਕੀਤੀ ਹੈ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਹੀ ਧੰਨਵਾਦੀ ਹਾਂ ਔਰ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਪਾਰਟੀ ਨੂੰ ਡਿਫੈਂਡ ਕਰਨ ਦੀ ਔਰ ਲੋਕਾਂ 'ਚ ਪਾਰਟੀ ਦਾ ਸਟੈਂਡ ਲੈ ਕੇ ਜਾਣ ਲਈ ਮੇਰੀ ਇੱਕ ਡਿਊਟੀ ਲਾਈ ਹੈ। ਮੈਨੂੰ ਜੋ ਮਾਣ ਸਤਿਕਾਰ ਉਹਨਾਂ ਨੇ ਬਖਸ਼ਿਆ ਔਰ ਜੋ ਮੇਰੀ ਡਿਊਟੀ ਲਾਈ ਆ, ਮੈਂ ਉਹਨੂੰ ਤਨਦੇਹੀ ਨਾਲ ਔਰ ਆਪਦੀ ਕੈਪੇਬਿਲਿਟੀ 'ਚ 100% ਨਹੀਂ, 200% ਦੇਣ ਦੀ ਕੋਸ਼ਿਸ਼ ਕਰੂੰਗਾ। ਸੋ ਹੁਣ ਉਸੇ ਕੜੀ ਨੂੰ ਆਪਾਂ ਅੱਗੇ ਵਧਾਈਏ ਤਾਂ ਮੈਂ ਇਹ ਪੁੱਛਣਾ ਚਾਹੁੰਦਾ, ਜੋ ਡਿਜ਼ਾਈਨ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਤੁਸੀਂ ਸਾਰੇ ਜਾਣਦੇ ਹੋ ਔਰ ਇਹ ਗੱਲ ਕੋਈ ਛੁਪੀ ਹੋਈ ਨਹੀਂ, ਸੈਂਟਰ ਦੀਆਂ ਏਜੰਸੀਆਂ ਨੇ ਸਿਰਜਿਆ। ਪਰ ਮੈਂ ਨਾ ਇੱਥੇ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਕੀ ਤੁਸੀਂ ਅਕਾਲੀ ਦਲ ਦੇ 10 ਸਾਲ ਦੇ ਰਾਜ 'ਚ, ਉਹ ਤੋਂ ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ 97 ਤੋਂ 2002 ਦਾ, ਕਦੇ ਤੁਸੀਂ ਸੁਣਿਆ ਸੀ ਵੀ ਸੈਂਟਰ ਨੇ ਸਾਡਾ ਆਰਡੀਐਫ ਰੋਕ ਲਿਆ? ਚਾਹੇ ਸੈਂਟਰ 'ਚ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਸੈਂਟਰ 'ਚ ਸਰਕਾਰ ਬੀਜੇਪੀ ਦੀ ਹੋਵੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਅਕਾਲੀ ਦਲ ਦਾ ਐਡਾ ਵੱਡਾ ਸਟੇਚਰ ਸੀ ਔਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀ, ਉਹ ਫਾਈਲ ਕੱਚ 'ਚ ਦੇ ਕੇ ਆਪ ਜਾ ਕੇ ਖੜ੍ਹ ਜਾਂਦੇ ਸੀ ਔਰ ਉਹਨਾਂ ਦਾ ਐਡਾ ਵੱਡਾ ਕੱਦ ਸੀ। ਉਹ ਕੱਦ ਇਸ ਲਈ ਸੀ ਕਿਉਂਕਿ ਪੰਜਾਬ ਦੇ ਲੋਕ ਆਪਦੀ ਰੀਜਨਲ ਪਾਰਟੀ ਨੂੰ ਤਕੜਾ ਰੱਖਦੇ ਸੀ।
ਤੇ ਉਧਰ ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਬੇਗੋਆਣਾ ਵਾਰਡ ਨੰਬਰ 38 ਵਿਖੇ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਵੀ ਜਿਹੜੇ ਨੇ ਉਹ ਮੌਜੂਦ ਰਹੇ। ਦੱਸ ਦਈਏ ਕਿ ਸਮਾਗਮ ਜਿਹੜਾ ਹੈ ਵਿੱਕੀ ਲੋਹਾਰਾ ਦੀ ਅਗਵਾਈ ਦੇ ਹੇਠ ਕਰਵਾਇਆ ਗਿਆ।
ਦੇਖੋ, ਹਲਕਾ ਦੱਖਣੀ ਦੇ ਵਿੱਚ ਚਾਰ ਜਗ੍ਹਾ ਮੀਟਿੰਗ ਸੀਗੀ। ਪਹਿਲੀ ਮੀਟਿੰਗ ਅਸੀਂ ਯੂਥ ਦੀ ਕਰਵਾਈ, ਜਿੱਥੇ ਬਹੁਤ ਵੱਡਾ 36 ਨੰਬਰ ਦੇ ਵਿੱਚ ਇਕੱਠ ਰਿਹਾ। ਉਸ ਤੋਂ ਅਗਲੀ ਮੀਟਿੰਗ ਜਿਹੜੀ ਆ ਡਾਬੇ ਦੇ ਵਿੱਚ ਕਰਾਈ, ਜਿੱਥੇ ਉੱਥੋਂ ਦੇ ਨਿਵਾਸੀਆਂ ਦਾ ਬਹੁਤ ਵੱਡਾ ਇਕੱਠ ਰਿਹਾ। ਤੀਸਰੀ ਮੀਟਿੰਗ ਜਿਹੜੀ ਆ ਅਸੀਂ ਪੂਰਵਾਂਚਲ ਸਮਾਜ 'ਚ, ਜਿਹੜੇ ਕਿ ਪੰਜਾਬੀ ਆ, ਇੱਥੋਂ ਰਹਿਣ ਲੱਗ ਗਏ, ਇੱਥੋਂ ਸਾਡੇ ਪਰਿਵਾਰਾਂ ਦੇ ਮੈਂਬਰ ਨੇ, ਉਹਨਾਂ ਦੀ ਕਰਵਾਈ। ਚੌਥੀ ਮੀਟਿੰਗ ਬੇਗੋਆਣੇ ਦੇ ਵਿੱਚ ਤੇ ਕਰਵਾਈ, ਜਿਹਦਾ ਤੁਸੀਂ ਦੇਖਿਆ ਹੋਊਗਾ ਸਾਰੀਆਂ ਮੀਟਿੰਗਾਂ ਦੇ ਵਿੱਚ ਭਰਵਾਂ ਇਕੱਠ ਰਿਹਾ, ਲੋਕਾਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲ ਰਿਹਾ ਤੇ ਲੋਕ ਜਿਹੜਾ ਭਾਰੀ ਬਹੁਮਤ ਨਾਲ ਇੱਥੋਂ ਪੱਪੀ ਜੀ ਨੂੰ ਜਿਤਾ ਕੇ ਭੇਜਣਗੇ।
ਤੇ ਮੈਡਮ, ਦੇਖਿਆ ਜਾਵੇ ਲਗਾਤਾਰ ਵਿਰੋਧੀਆਂ ਪਾਰਟੀਆਂ ਟਿੱਪਣੀਆਂ ਕਰ ਰਹੇ ਨੇ, ਜਿੱਦਾਂ ਦੇ ਰਾਜਾ ਵੜਿੰਗ ਹੈ, ਉਹ ਇੱਕ ਸਰੋਪਿਆਂ ਦੇ ਜਿਹੜੇ ਲੋਕਾਂ ਦਾ ਸਮਾਨ ਮਿਲਦਾ, ਇੱਜ਼ਤ ਮਿਲਦੀ ਹੈ, ਉਹ ਸਰੋਪੇ ਪੈਰਾਂ 'ਚ ਰੱਖੀ ਗਏ ਨੇ।
ਦੇਖੋ, ਜਿਹੜੀ ਸ਼ੋਹਰਤ ਆ ਜਾਂ ਜਿਹੜੀ ਪਾਵਰ ਆ, ਇਹ ਬੰਦੇ ਦੀ ਮੱਤ ਮਾਰ ਦਿੰਦੀ ਆ। ਅੱਜ ਇਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਸ ਸਰੋਪੇ ਦੀ ਕਦਰ ਕੀਮਤ ਕੀ ਆ, ਇਸ ਲਈ ਉਹਨਾਂ ਨੂੰ ਸਤਿਕਾਰ ਦਾ ਕੀ ਪਤਾ।
ਤੇ ਇੱਕ ਵੀਡੀਓ ਵੀ ਕੱਲ੍ਹ ਵਾਇਰਲ ਹੋਈ ਹੈ, ਕਹਿੰਦੇ ਵੀ ਰਾਜਾ ਵੜਿੰਗ ਤੇ ਆਪਣੇ ਬਿੱਟੂ ਜੀ ਤੇ ਇਹ ਦੋਨੇ ਦੋ ਜੱਫੀਆਂ ਪਾ ਰਹੇ ਸੀ ਕੱਲ ਤੇ ਲੋਕਾਂ ਦੇ ਅੱਗੇ ਰਾਜਨੀਤੀ ਕਰ ਰਹੇ ਨੇ।
ਦੇਖੋ, ਇੱਕ ਆਮ ਪੰਜਾਬੀਆਂ ਦੀ ਕਹਾਵਤ ਹੈ ਨਾ, ਚੋਰ ਚੋਰ ਮਸੇਰੇ ਭਾਈ, ਉਹੀ ਗੱਲ ਹੈ। ਇਹਨਾਂ ਨੇ ਡੱਡੂ ਟਪੂਸੀਆਂ ਲਾਉਂਦੇ ਆ, ਕਦੇ ਉੱਧਰ ਕਦੇ ਉੱਧਰ, ਅੰਦਰੋਂ ਇੱਕੋ ਜਿਹੇ ਹੀ ਆ ਸਾਰੇ।
ਵਿੱਕੀ ਇੱਕ ਤਾਂ ਮਿਹਨਤ ਕਰਦਾ, ਬਾਕੀ ਮੈਡਮ ਸ਼ੀਨਾ ਇੱਥੇ ਉਹਨਾਂ ਨੇ ਜਿਹੜੀ ਡਿਵੈਲਪਮੈਂਟ ਕਰਾਈ ਹੈ, ਜਿਵੇਂ ਆ ਸੜਕਾਂ ਲਾ ਲਓ, ਚਾਹੇ ਗਲੀਆਂ ਜਿਹੜੀਆਂ ਇੱਥੇ ਬਣ ਰਹੀਆਂ ਨੇ। ਪਹਿਲਾਂ ਜੇ ਤੁਸੀਂ ਇੱਥੇ ਆ ਕੇ ਦੇਖਦੇ ਤਾਂ ਬਹੁਤ ਬੁਰਾ ਹਾਲ ਸੀਗਾ। ਤੇ ਬਾਕੀ ਇਹ ਵਿੱਕੀ ਨਾਲ ਬਾਕੀ ਸਾਰੀ ਟੀਮ ਜਿਹੜੀ ਇੱਥੇ ਦੀ ਮੁਹੱਲੇ ਦੀ ਯੂਥ ਵੈਲਫੇਅਰ ਆ, ਉਹ ਵੀ ਕੰਮ ਕਰ ਰਹੀ ਆ। ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਬਾਕੀ ਪੱਪੀ ਜੀ ਨੂੰ ਨਾ ਲੋਕ ਪਿਆਰ ਬਹੁਤ ਕਰਦੇ ਆ, ਠੀਕ ਹੈ। ਪੱਪੀ ਜੀ ਪੁਰਾਣੇ ਬੰਦੇ ਆ, ਹਰ ਇੱਕ ਬੰਦਾ ਉਹਨਾਂ ਨੂੰ ਜਾਣਦਾ, ਚਾਹੇ ਸ਼ਹਿਰ ਦੇ ਹਲਕੇ ਹੋਣ, ਚਾਹੇ ਦਿਹਾਤੀ ਹਲਕੇ ਹੋਣ, ਸਾਰੇ ਬੰਦੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ।
ਤੇ ਆਉਣ ਵਾਲੀ 1 ਤਰੀਕ ਨੂੰ ਕਿੱਦਾਂ ਦਾ ਤੋਹਫਾ ਦੋਗੇ ਪੰਜਾਬ ਲੁਧਿਆਣਾ ਜੀ?
ਅਸੀਂ ਜੀ ਮੈਂ ਕਹਿੰਦਾ 1.5 ਤੋਂ 2 ਲੱਖ ਵੋਟਾਂ ਤੇ ਜਿਤਾਵਾਂਗੇ।
ਜਿਹੜੀ ਇਹ ਅੱਜ ਦੀ ਮੀਟਿੰਗ ਹੋਈ ਆ, ਸਾਡੀ ਬਹੁਤ ਹੀ ਵਧੀਆ ਮੀਟਿੰਗ ਸੀ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿੰਨੇ ਵੀ ਸਤਵੰਤੇ ਸੱਜਣ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਕ ਇੱਕ ਕਦਮ ਚੱਲ ਕੇ ਆਇਆ ਮੇਰੇ ਸਿਰ ਮੱਥੇ। ਔਰ ਮੇਰੇ ਨਾਲ ਜਿੰਨੇ ਮੇਰੇ ਆਪਣੇ ਸਾਰੇ ਜਿੰਨੇ ਵੀ ਖੜੇ ਆ ਮੇਰੇ, ਇਹ ਸਮਝ ਲਓ ਇਹਨਾਂ ਦੇ ਸਹਿਯੋਗ ਨਾਲ ਅੱਜ ਇੰਨਾ ਵੱਡਾ ਪ੍ਰੋਗਰਾਮ ਜੋ ਹੋਇਆ। ਔਰ ਮੈਂ ਸੋਨੀ ਭਾਜੀ ਉਹਨਾਂ ਦੀ ਧੰਨਵਾਦ ਕਰਦਾ ਔਰ ਢਿੰਗਰਾ ਭਾਜੀ ਹੋਣੀ ਔਰ ਸਨੀ ਹੋਣੀ, ਸਾਰੇ ਮੇਰੇ ਵੀਰ ਜਿੰਨੇ ਵੀ ਖੜੇ ਨੇ, ਮੈਂ ਨਾਮ ਸਾਰਿਆਂ ਦਾ ਜੇ ਲਊਂਗਾ ਤਾਂ ਸਮਾਂ ਜ਼ਿਆਦਾ ਹੋ ਜਾਊਗਾ। ਔਰ ਇਸ ਤੋਂ ਵੱਧ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ ਜੀ।
ਅੱਛਾ, ਇਹ ਲੋਕਾਂ ਦਾ ਪਿਆਰ ਸੀ ਜਿਹੜਾ ਇੰਨਾ ਇਕੱਠ ਦਿਖਾਤਾ ਤੁਸੀਂ ਅੱਜ।
ਹਾਂਜੀ, ਬਿਲਕੁਲ ਜੀ। ਇਹ ਔਰ ਇਹਦੇ ਵਿੱਚ ਇਹ ਸੀ ਵੀ ਕੋਈ ਇਦਾਂ ਨਹੀਂ ਹੈਗਾ ਸੀ ਵੀ ਕੋਈ ਧੱਕੇ ਨਾਲ ਲਿਆਂਦਾ ਗਿਆ ਸੀ ਜਾਂ ਕੋਈ ਕਹੀਏ ਵੀ ਆਪਾਂ ਕੋਈ ਕਿਰਾਏ ਤੇ ਲਿਆਂਦਾ ਗਿਆ ਸੀ। ਇਹ ਜਿੰਨੇ ਵੀ ਦਿਲੋਂ ਪਿਆਰ ਕਰਨ ਵਾਲੇ ਬੰਦੇ ਸੀ ਔਰ ਇਹ ਪਾਰਟੀ ਨੂੰ ਪਿਆਰ ਕਰਨ ਵਾਲੇ ਬੰਦੇ।
ਕਿਹੜਾ ਹਲਕਾ, ਕਿਹੜਾ ਇਲਾਕਾ ਹੈ?
ਇਹ ਦੱਖਣੀ ਹਲਕਾ ਜੀ, ਇਹ ਬੇਗੋਆਣਾ, ਈਸ਼ਰ ਨਗਰ ਔਰ ਲਹਾਰਾ 38 ਨੰਬਰ ਵਾਰਡ।
ਦੇਖੋ, ਇਹਨਾਂ ਨੇ ਹਮੇਸ਼ਾ ਧਰਮ ਦੇ ਨਾਮ ਤੇ ਵੋਟ ਮੰਗੀ ਆ। ਧਰਮ ਨੂੰ ਇਹ ਕਦੇ ਤਾਂ ਬਾਬੇ ਨਾਨਕ ਦਾ ਪੰਜਾ ਬਣਾ ਦਿੰਦੇ ਆ ਆਪਣੇ ਵਾਲੇ ਪੰਜੇ ਨੂੰ, ਕਦੇ ਉਹ ਬਿੱਟੂ ਕਹਿ ਦਿੰਦਾ ਰਾਹੁਲ ਗਾਂਧੀ ਤੋਂ ਮੈਂ ਪੱਗ ਮੈਨੂੰ ਰਾਹੁਲ ਗਾਂਧੀ ਨੇ ਦਿੱਤੀ ਆ। ਇਹਨਾਂ ਨੂੰ ਪੰਜਾਬੀਆਂ ਦੀ ਤੇ ਸਾਡਾ ਇਸ਼ਟ ਆ ਬਾਬਾ ਨਾਨਕ, ਉਹਦੇ ਪੰਜੇ ਨਾਲ ਇਹਨਾਂ ਦਾ ਪੰਜਾ ਕਿਵੇਂ ਮਿਲ ਜੂਗਾ? 84 ਚ ਤਾਂ ਇਹਨਾਂ ਨੇ ਹਜ਼ਾਰਾਂ ਸਾਡੇ ਪੰਜਾਬੀਆਂ ਦੀ, ਸਾਡੇ ਮੈਜੋਰਟੀ ਦੀ ਇਹਨਾਂ ਨੇ ਕਤਲ ਕੀਤੇ ਨੇ। ਇਹਨਾਂ ਨੇ ਬਾਬੇ ਨਾਨਕ ਨਾਲ ਪੰਜਾ ਮਿਲਾ ਰਿਹਾ, ਉਹ ਸਾਡਾ ਇਸ਼ਟ ਆ। ਬਾਬਾ ਨਾਨਕ ਦੇ ਪੰਜੇ ਨੇ ਤਾਂ 13 13 ਤੋਲ ਕੇ ਸਾਰੀ ਦੁਨੀਆ ਨੂੰ ਭੁੱਖਿਆਂ ਦਾ ਢਿੱਡ ਭਰਿਆ, ਇਹਨਾਂ ਨੇ ਖੋਹਿਆ ਵਾ ਲੋਕਾਂ ਕੋਲੋਂ। ਇਹ ਬਾਬੇ ਨਾਨਕ ਨਾਲ ਨਹੀਂ, ਇਹਨਾਂ ਨੇ ਬੇਅਦਬੀਆਂ ਇਹਨਾਂ ਦੇ ਰਾਜ ਚ ਹੋਈਆਂ ਲੋਕਾਂ ਦੀ। ਇਹ ਲੋਕ ਹਮੇਸ਼ਾ ਧਰਮ ਦੀ ਰਾਜਨੀਤੀ ਕਰਦੇ ਆ। ਅਸੀਂ ਹਮੇਸ਼ਾ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਦੀ ਕਚਹਿਰੀ 'ਚ ਜਾਂਦੇ ਆ। ਇਹਨਾਂ ਨੇ ਬਿੱਟੂ ਲਾ ਲਓ ਆ ਰਾਜਾ ਵੜਿੰਗ ਲਾ ਲਓ, ਇਹਨਾਂ ਲੋਕਾਂ ਨੇ ਹਮੇਸ਼ਾ ਧਰਮ ਦੇ ਸਿਰ ਤੇ ਕਾਂਗਰਸ ਤੇ ਭਾਜਪਾ ਨੇ ਹਮੇਸ਼ਾ ਲੜਾਇਆ ਤੇ ਪੜਾਇਆ ਹੀ ਆ। ਅਸੀਂ ਕਰਦੇ ਆ ਵਿਕਾਸ ਦੀ ਗੱਲ, ਵਿਕਾਸ ਕਰਨਾ ਵਾ ਪੰਜਾਬ ਨੂੰ, ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹ ਬਣਾਉਣਾ ਵਾ। ਇਹਨਾਂ ਨੇ ਹਮੇਸ਼ਾ ਧਰਮ ਦੀ ਰਾਜਨੀਤੀ ਕੀਤੀ ਹੈ।
ਤਾਂ ਰੁਖ ਕਰ ਲੈਂਦੇ ਹਾਂ ਅਗਲੀ ਖਬਰ ਦਾ। ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਪਵਿੱਤਰ ਗਊ ਨੂੰ ਰਾਸ਼ਟਰ ਮਾਤਾ ਦਾ ਦਰਜਾ ਦੇਣ ਤੇ ਗਊਆਂ ਦੀ ਹੱਤਿਆ ਰੋਕਣ ਦਾ ਮੁੱਦਾ ਜਿਹੜਾ ਹੈ ਉਹ ਲੋਕ ਸਭਾ ਦੇ ਵਿੱਚ ਉਠਾਉਣ ਦੇ ਲਈ ਵਚਨਬੱਧ ਕੀਤਾ ਹੈ। ਉਹਨਾਂ ਕਿਹਾ ਕਿ ਸੰਸਦ ਦੀ ਸੀਟ ਜਿੱਤਣ ਤੋਂ ਬਾਅਦ ਇਹ ਮੇਰਾ ਪਹਿਲਾ ਕੰਮ ਹੋਵੇਗਾ। ਦੱਸਦੇ ਕਿ ਉਹਨਾਂ ਦੇ ਵੱਲੋਂ ਜਗਤ ਗੁਰੂ ਸ਼ੰਕਰਾਚਾਰਿਆ ਸਵਾਮੀ ਨੂੰ ਵੀ ਪੱਤਰ ਜਿਹੜਾ ਹੈ ਉਹ ਲਿਖਿਆ ਗਿਆ ਹੈ। ਦੱਸਦੇ ਕਿ ਉਹਨਾਂ ਦੇ ਵੱਲੋਂ ਮਾਡਲ ਟਾਊਨ ਦੇ ਵਿੱਚ ਵੀ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ ਹੈ ਤੇ ਚੋਣਾਂ ਦੇ ਮੱਦੇਨਜ਼ਰ ਭਰਵਾਂ ਹੁੰਗਾਰਾ ਦੇਣ ਦੇ ਲਈ ਧੰਨਵਾਦ ਵੀ ਕੀਤਾ ਗਿਆ।
सारा कुछ लिख के मैं निवेदन है कि पिछले 15 साल से मैं बतौर संसद श्री आनंदपुर साहिब की 5 साल और लुधियाना के लोगों की 10 साल की सेवा करता आ रहा हूं। उस समय मैं कांग्रेस पार्टी में था तो गौ माता को लेकर हर पार्टी की अपनी विचारधारा रही थी। अब मैं भाजपा में हूं और देश और सनातन के लिए, गौ माता के लिए सेवा चाहता हूं। कल जब मुझे पता चला कि आप गौ माता को बचाने और गौ माता को राष्ट्र माता का दर्जा दिलाने के लिए पंजाब की यात्रा पर हैं और कल जब मैं अग्रवाल परिवार द्वारा आयोजित श्री लक्ष्मी नारायण धर्मशाला में पधारे तो मैंने अपनी, मेरी बहन अग्रवाल परिवार मिलने संघ के महिला विंग की चेयरमैन हमारे श्रीमती राशि अग्रवाल, जो हमारी बहन है और बहुत बड़ी गौ माता की और धर्म का, जहां पार्टी में है, जहां उस टाइम उसके अलावा धर्म का प्रचार बहुत ज्यादा हर क्षेत्र में, पंजाब में, दिल्ली में, हर जगह कर रहे हैं, तो के साथ भेजा। अपने प्रवचन सुनने, आपके प्रवचन सुनने के बाद ये तय किया कि आपके आशीर्वाद से संसद पहुंचने पर सबसे पहले गौ माता की रक्षा और गौ माता को राष्ट्र माता का दर्जा दिलाने के लिए जोरदार वकालत करूंगा और गौ माता को राष्ट्र माता का दर्जा दिलाने के लिए हर संभव प्रयास करूंगा।
ਲੋਕਾਂ ਦਾ ਰਿਸਪੌਂਸ ਬਹੁਤ ਪੋਜ਼ਿਟਿਵ ਹੈਗਾ। ਉਹਨਾਂ ਨੇ ਆਪਣੀ ਸਮੱਸਿਆਵਾਂ ਸ਼ੇਅਰ ਕੀਤੀਆਂ ਔਰ ਇਮੀਡੀਏਟਲੀ ਉਸ ਸਮੱਸਿਆ ਨੂੰ ਜਿਸ ਚੈਨਲ ਵੱਲੋਂ ਹੱਲ ਕਰਿਆ ਜਾਣਾ ਸੀ, ਉਹਨਾਂ ਨੇ ਉਹਨਾਂ ਨੂੰ ਕੰਟੈਕਟ ਕਰਕੇ ਉਹਨਾਂ ਦੇ ਨਾਲ ਜੋੜਿਆ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਉਹਨਾਂ ਦੀ ਪ੍ਰੋਬਲਮ ਜਲਦ ਤੋਂ ਜਲਦ ਖਤਮ ਹੋਵੇਗੀ।
ਕਾਫੀ ਦੇਰ ਤੋਂ ਬਿੱਟੂ ਜੀ ਕਰ ਰਹੇ ਪ੍ਰਚਾਰ, ਲੋਕਾਂ ਦਾ ਪੋਜ਼ਿਟਿਵ ਰਿਸਪੌਂਸ ਹੈ ਜੀ?
ਬਹੁਤ ਪੋਜ਼ਿਟਿਵ ਰਿਸਪੌਂਸ ਆ ਰਿਹਾ, ਬਹੁਤ।
ਲੱਗਦਾ ਜੀ ਇਸ ਵਾਰ 13 ਦੀ 13 ਸੀਟਾਂ ਆਉਣਗੀਆਂ? 13 ਦੀ 13 ਸੀਟਾਂ ਆਉਣਗੀਆਂ ਜੀ ਇਸ ਵਾਰ?
13 ਦੀ 13 ਸੀਟਾਂ ਆਉਣਗੀਆਂ।
ਮਾਡਲ ਟਾਊਨ ਐਕਸਟੈਂਸ਼ਨ ਸਾਡੇ ਸਾਰੀ ਟੀਮ, ਸਾਡੇ ਮੰਡਲ ਪ੍ਰਧਾਨ, ਮੇਰੇ ਖਾਸ ਤੌਰ ਤੇ ਇਸ ਏਰੀਏ ਦੇ ਦੋਹਤੇ, ਇਹ ਵੱਡੀ ਗੱਲ ਇਹ ਆ ਵੀ ਸਾਰਾ ਪਰਿਵਾਰ ਇਕੱਠਾ ਹੋ ਕੇ ਅੱਜ, ਕਿਉਂਕਿ ਇੱਥੋਂ ਗੱਲ ਇਹ ਨਹੀਂ ਗੀ, ਗੱਲ ਵੋਟਾਂ ਦੀ ਨਹੀਂ ਹੁੰਦੀ, ਗੱਲ ਇਹ ਆ ਵੀ ਇੱਥੋਂ ਕਿੰਨਾ GST, ਕਿੰਨਾ ਵੈਟ, ਕਿੰਨਾ ਟੈਕਸ ਆ ਇਹ ਇਲਾਕੇ ਚੋਂ ਜਾਂਦਾ। ਬਹੁਤ ਵੱਡੇ ਇੰਡਸਟਰੀਲਿਸਟ, ਉਦਯੋਗਪਤੀ ਜਿਹੜੇ ਨੇ, ਉਹ ਬਹੁਤ ਵੱਡਾ ਯੋਗਦਾਨ ਜਿਹੜਾ ਇਹ ਪੰਜਾਬ ਦਾ ਜਿਹੜਾ ਪਹੀਆ, ਪੰਜਾਬ ਦਾ ਚੱਕਾ ਚੱਲਣਾ, ਉਹਦੇ ਵਿੱਚ ਯੋਗਦਾਨ ਪਾਉਂਦੇ ਆ। ਤੇ ਬਹੁਤ ਖੁਸ਼ੀ ਹੋਈ ਆ ਵੀ ਐਡੇ ਵੱਡੇ ਗਿਣਤੀ 'ਚ ਬਹੁਤ ਚਿਰ ਦੇ ਸਾਰੇ ਮੇਰੀਆਂ ਮਾਵਾਂ, ਭੈਣਾਂ, ਰਿਸਪੈਕਟਡ ਸਾਡੇ ਪਰਿਵਾਰ ਜਿਹੜੇ ਉਹ ਬਹੁਤ ਬੈਠੇ ਸੀ। ਇੱਕ ਫੈਮਿਲੀ ਆ ਸਾਡੀ ਤਾਂ ਇਹ। ਹੁਣ ਇੰਨਾ ਚਿਰ ਹੋ ਗਿਆ ਏ, ਇੱਕ ਦੂਜੇ ਤੇ ਵਿਸ਼ਵਾਸ ਆ, ਇੱਕ ਦੂਜੇ ਤੇ ਟਰਸਟ ਆ, ਤੇ ਉਹ ਇੱਕ ਪਰਿਵਾਰਕ ਗੱਲਾਂ ਸਾਰਿਆਂ ਨੇ ਕੀਤੀਆਂ, ਤੁਸੀਂ ਆਪ ਦੇਖਿਆ। ਤੇ ਲੋਕਾਂ ਦਾ ਮਨ ਆ ਇਸ ਵਾਰ ਵੀ ਕੁਛ ਅੱਗੇ ਦੀ ਜਿਹੜੀ ਸਰਕਾਰ ਆ, ਅਸੀਂ ਵੀ ਪੰਜਾਬ ਵਾਲੇ ਉਹ 'ਚ ਯੋਗਦਾਨ ਪਾਈਏ, ਲੁਧਿਆਣੇ ਵਾਲੇ ਯੋਗਦਾਨ ਪਾਈਏ, ਅਸੀਂ ਵੀ ਉਹਦੇ ਵਿੱਚੋਂ ਆਪਣਾ ਵੱਡਾ ਹਿੱਸਾ ਹੈ ਜਿਹੜਾ ਉਹ ਗਵਰਨਮੈਂਟ ਤੋਂ ਪੰਜਾਬ 'ਚ ਤੇ ਲੁਧਿਆਣੇ 'ਚ ਲੈ ਕੇ ਆਈਏ।
Extension A block ward number 53 ਦੇ ਵਿੱਚ ਲੁਧਿਆਣਾ ਪੱਛਮੀ ਹਲਕਾ ਵਿਖੇ ਇਹ ਮੀਟਿੰਗ ਜਿਹੜੀ ਹੈ Model Town Extension A Block Welfare Association ਦੁਆਰਾ ਕਰਾਈ ਗਈ। ਉਹਨਾਂ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਡਿਮਾਟੇ ਜੀ ਤੇ ਸਾਰੀ ਟੀਮ ਦਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਵਾਰਡ ਨੰਬਰ 53 ਦੀ ਜੁਆਇੰਟ ਮੀਟਿੰਗ ਸੀ, ਜਿਹਦੇ ਸਾਰੇ ਵਾਰਡ ਦੇ ਨਿਵਾਸੀ ਇੱਥੇ ਆਏ ਸੀਗੇ ਔਰ ਬਹੁਤ ਹੀ ਅੱਛਾ ਹੁੰਗਾਰਾ ਜਿਹੜਾ ਸਰਦਾਰ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਮਿਲਿਆ, ਜਿਹੜੇ ਪਿਛਲੇ 10 ਸਾਲ ਤੋਂ ਇੱਥੋਂ ਐਮਪੀ ਹੈਗੇ ਨੇ। ਉਹਨਾਂ ਨੇ ਇਹ ਯਕੀਨ ਦਵਾਇਆ ਹੈ ਕਿ ਤੀਸਰੀ ਵਾਰ ਵੀ ਜਿੱਤ ਕੇ ਲੁਧਿਆਣਾ ਨੂੰ ਉੱਚੀ ਉਚਾਈਆਂ ਤੱਕ ਪਹੁੰਚਾਵਾਂਗੇ ਔਰ ਜਿਹੜੇ ਡਿਵੈਲਪਮੈਂਟ ਪ੍ਰੋਜੈਕਟਸ ਨੇ, ਕਿਉਂਕਿ ਦੇਖੋ ਕੇਂਦਰ ਨਾਲ ਤਾਲਮੇਲ ਬਹੁਤ ਜ਼ਰੂਰੀ ਹੁੰਦਾ ਹੈ। ਜੇ ਕੇਂਦਰ ਵਿੱਚ ਜਿਹੜੀ ਪਾਰਟੀ ਆਈ ਹੈ, ਭਾਜਪਾ ਆ ਰਹੀ ਹੈ, 400 ਪਾਰ ਆ ਰਹੀ ਹੈ, ਉਹ ਮਾਲਾ ਦੇ ਵਿੱਚ ਜੇ ਸਾਡਾ ਲੁਧਿਆਣਾ ਵੀ ਪਰੋਇਆ ਜਾਏਗਾ ਤਾਂ ਹੀ ਡਿਵੈਲਪਮੈਂਟ ਹੋਣੀ ਹੈ। ਆਲਰੇਡੀ ਤੁਸੀਂ ਦੇਖਿਆ ਕਿ ਡਿਵੈਲਪਮੈਂਟ ਜਿਹੜੀ ਹੈ ਬਹੁਤ ਮਾਸ ਲੈਵਲ ਦੇ ਉੱਤੇ ਕੇਂਦਰ ਸਰਕਾਰ ਨੇ ਕਰਾਈ ਹੈ ਔਰ 400 ਪਾਰ ਸੀਟਾਂ ਆ ਰਹੀਆਂ ਨੇ। ਤੇ ਅਸੀਂ ਬੇਨਤੀ ਕੀਤੀ ਹੈ ਪਬਲਿਕ ਨੂੰ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ 1 ਜੂਨ ਨੂੰ ਭਾਰੀ ਮਤਾਂ ਨਾਲ ਭਾਜਪਾ ਨੂੰ ਵੋਟ ਪਾ ਕੇ ਜਿਤਾਓ, ਤਾਂ ਕਿ ਲੁਧਿਆਣਾ ਨੂੰ ਤਰੱਕੀ ਦੀ ਰਾਹ ਤੇ ਬਹੁਤ ਅੱਗੇ ਲਿਜਾਇਆ ਜਾ ਸਕੇ।
13-0 ਦਾ ਨਾਰਾ ਪੂਰਾ ਹੋਏਗਾ?
ਦੇਖੋ ਜੀ, 13 13 ਸੀਟਾਂ ਆਪਾਂ ਭਾਰਤੀ ਜਨਤਾ ਪਾਰਟੀ ਉੱਥੋਂ ਜਿੱਤੇਗੀ, ਕਿਉਂਕਿ ਕੱਲੀ ਇਸ ਵਾਰੀ ਲੜ ਰਹੀ ਹੈ, ਲੇਕਿਨ ਬਹੁਤ ਅੱਛਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਹੈ।
ਤਾਂ ਉਧਰ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਮੋਗਾ ਪਹੁੰਚੇ ਨੇ। ਦੱਸਦੇ ਕਿ ਲੁਧਿਆਣਾ ਤੋਂ ਉਮੀਦਵਾਰ ਨੇ ਤੇ ਮੋਗਾ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪਰਮਿੰਦਰ ਸਿੰਘ ਡਿੰਪਲ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਨਾਲ ਹੀ ਅਮਰਜੀਤ ਕੌਰ ਸਾਹੋਕੇ ਦਾ ਸਮਰਥਨ ਕੀਤਾ ਗਿਆ। ਦੱਸਦੇ ਕਿ ਕਾਂਗਰਸ ਦੇ ਉਮੀਦਵਾਰ ਨੇ ਅਮਰਜੀਤ ਕੌਰ ਸਾਹੋਕੇ ਤੇ ਰਾਜਾ ਵੜਿੰਗ ਦੇ ਵੱਲੋਂ ਲੋਕਾਂ ਨੂੰ ਉਹਨਾਂ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ। ਨਾਲ ਹੀ ਉਹਨਾਂ ਦੇ ਵੱਲੋਂ ਪਰਮਿੰਦਰ ਸਿੰਘ ਡਿੰਪਲ ਨੂੰ ਕਾਂਗਰਸ ਦਾ ਸੱਚਾ ਸੁੱਚਾ ਸਿਪਾਹੀ ਵੀ ਕਿਹਾ ਗਿਆ ਹੈ।
ਤੁਹਾਨੂੰ ਪਤਾ ਹੈ ਕਿ ਚੁਣਾਵੀ ਮਾਹੌਲ ਹੈ ਔਰ ਪੂਰੇ ਪੰਜਾਬ ਦੇ ਅੰਦਰ ਬਹੁਤ ਸ਼ਾਨਦਾਰ ਵਾਤਾਵਰਨ ਕਾਂਗਰਸ ਪਾਰਟੀ ਦੇ ਹੱਕ ਵਿੱਚ ਬਣਿਆ ਹੋਇਆ ਹੈ। ਸੋ ਸਾਰੇ ਹੀ ਉਮੀਦਵਾਰ ਲਗਭਗ ਚੋਣ ਮੈਦਾਨ ਚ ਆ ਗਏ ਹੈ ਔਰ ਦਿਨ ਬ ਦਿਨ ਹਾਲਾਤ ਚੰਗੇ ਹੁੰਦੇ ਜਾ ਰਹੇ ਹੈ।
ਚਾਹੇ ਉਹ ਸੰਗਰੂਰ ਦੀ ਗੱਲ ਕਰ ਲਓ, ਚਾਹੇ ਉਹ ਗੁਰਦਾਸਪੁਰ ਦੀ ਗੱਲ ਕਰ ਲਓ, ਚਾਹੇ ਉਹ ਜਲੰਧਰ ਦੀ ਗੱਲ ਕਰ ਲਓ, ਚਾਹੇ ਫਰੀਦਕੋਟ ਦੀ ਗੱਲ ਕਰ ਲਓ, ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਪਾਰਟੀ ਹੈ ਔਰ ਇਸ ਤੋਂ ਬਿਨਾ ਦੇਸ਼ ਦੇ ਅੰਦਰ ਔਰ ਪ੍ਰਦੇਸ਼ ਦੇ ਅੰਦਰ ਇਸ ਤੋਂ ਬਿਹਤਰੀਨ ਕੋਈ ਪਾਰਟੀ ਨਹੀਂ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਾਰੋਬਾਰੀ ਹੈ। ਕਿਉਂਕਿ ਜਿਸ ਪ੍ਰਕਾਰ ਅੱਜ ਕਾਰੋਬਾਰ ਦਾ ਕੰਮ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੁਰਾ ਹਾਲ ਹੈ, ਲੋਕਾਂ ਦੇ ਮਨ ਦੇ ਵਿੱਚ, ਕਾਰੋਬਾਰੀਆਂ ਦੇ ਮਨ ਵਿੱਚ ਡਰ ਤੇ ਭੈ ਦਾ ਸਹਿਮ ਹੈਗਾ ਕਿ ਪਤਾ ਨਹੀਂ ਕਿਸ ਵੇਲੇ ਕਿਹੜੇ ਗੈਂਗਸਟਰ ਦਾ ਸਾਨੂੰ ਟੈਲੀਫੋਨ ਆ ਜਾਏ ਤੇ ਸਾਥੋਂ ਫਿਰੌਤੀ ਮੰਗ ਲਈ ਜਾਵੇ।
ਤੇ ਉਧਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੇ ਕਾਂਗਰਸ ਨੂੰ ਤਿੱਖੇ ਸਵਾਲ ਕੀਤੇ ਨੇ। ਦੁੱਲੋ ਨੇ ਪਾਰਟੀ ਹਾਈ ਕਮਾਂਡ ਨੂੰ ਪੱਤਰ ਲਿਖ ਕੇ ਨਾਰਾਜ਼ਗੀ ਜਤਾਈ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਟਿਕਟਾਂ ਦੀ ਵੰਡ ਤੇ ਸਵਾਲ ਉਠਾਏ ਗਏ ਨੇ। ਉਹਨਾਂ ਨੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਏ ਆਗੂਆਂ ਤੇ ਭਰੋਸਾ ਦਿਖਾਉਣ ਤੇ ਇਤਰਾਜ਼ ਜਤਾਇਆ। ਨਾਲ ਹੀ ਉਹਨਾਂ ਦੇ ਵੱਲੋਂ ਟਕਸਾਲੀ ਕਾਂਗਰਸੀਆਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਵੀ ਲਗਾਇਆ ਗਿਆ। ਦੱਸ ਦਈਏ ਕਿ ਦੁੱਲੋ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਣੇ ਕਈ ਆਗੂਆਂ ਤੇ ਸਵਾਲ ਖੜੇ ਕੀਤੇ ਨੇ।
ਸਾਡੀ ਲੀਡਰਸ਼ਿਪ ਇਸ ਗੱਲ ਤੇ ਕੋਈ ਗੌਰ ਕਰਦੀ ਤਾਂ ਅੱਜ ਕਾਂਗਰਸ ਨੂੰ ਪੰਜਾਬ 'ਚ ਇਹ ਦਿਨ ਨਹੀਂ ਦੇਖਣੇ ਪੈਣੇ। ਪਿਛਲੀ ਸਰਕਾਰ ਦੇ ਵਿੱਚ ਵੀ ਮੈਂ ਬੜੇ ਇਸ਼ੂ ਚੱਕੇ, ਖਾਸ ਤੌਰ ਤੇ ਮੈਜੋਰਟੀ ਜਿਹੜੇ ਗਰੀਬ ਹੈ, SC, OBC, ਗਰੀਬ ਜੱਟ ਜਿਹੜਾ ਨਾਨ ਜੀ, ਜਿਹੜਾ ਜ਼ਮੀਨ ਲੈਂਡਲੈਸ ਹੈ ਜੀ, ਦਿਹਾੜੀ ਜੋਤੇ ਕਰਦੇ ਨੇ ਜੱਟ ਵੀ ਅੱਜ ਕੱਲ੍ਹ ਸ਼ਡਿਊਲ ਕਾਸਟਾਂ ਵਰਗੇ ਹੀ ਹੈ, ਜ਼ਮੀਨਾਂ ਵਾਲੇ ਵੀ ਘੱਟੇ ਆ, ਬਹੁਤ ਥੋੜ੍ਹੇ ਰਹਿ ਗਏ ਨੇ, ਪਰ ਇਹਨਾਂ ਦੇ ਇਸ਼ੂ ਵੀ ਉਹ ਚੱਕਦੇ ਰਹੇ ਆ। ਪਰ ਜਿਹੜਾ ਪਿਛਲੀ ਸਰਕਾਰ ਸੀ, ਤੁਹਾਨੂੰ ਵੀ ਮੀਡੀਆ ਵੀ ਤੁਹਾਨੂੰ ਮੈਂ ਇੰਟਰਵਿਊਆਂ ਬਹੁਤ ਦਿੰਦਾ ਰਿਹਾ, MP MLA ਦੀਆਂ ਮੀਟਿੰਗਾਂ 'ਚ ਵੀ ਸਾਰੇ MP MLA scholarship ਦਾ ਇਸ਼ੂ ਹੋਇਆ, ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਹੈ ਜੀ, ਡਰੱਗ ਵਿਕਦਾ ਰਿਹਾ, ਨਸ਼ੇ ਵਿਕਦੇ ਰਹੇ, ਮਾਈਨ ਦਾ ਕੰਮ ਚੱਲਦਾ ਰਿਹਾ, ਗੈਰ ਕਾਨੂੰਨੀ ਲੈਂਡ ਜ਼ਮੀਨਾਂ ਦੇ ਕਬਜ਼ੇ, ਜਾਣੀ ਕਈ ਤਰ੍ਹਾਂ ਦਾ ਮਾਫੀਆ ਪੰਜਾਬ 'ਚ ਪਿਛਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਪ੍ਰਸਤੀ 'ਚ ਚੱਲਦਾ ਰਿਹਾ। ਉਦੋਂ ਮੈਂ ਹਰ ਮੀਟਿੰਗ 'ਚ, ਚਾਹੇ MLA MP ਦੀ ਮੀਟਿੰਗ ਹੈ, ਇੱਥੇ ਵੀ ਰੇਜ਼ ਕੀਤਾ, ਰਾਜ ਸਭਾ 'ਚ ਵੀ ਕਰਦਾ ਰਿਹਾ, ਹਾਈ ਕਮਾਂਡ ਨੂੰ ਵੀ ਦੱਸਦਾ ਰਿਹਾ। ਪਰ ਅਫਸੋਸ ਉਦੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸੀ ਉਸ ਸਮੇਂ ਦੇ, ਹੁਣ ਜਿਹੜੇ ਮੌਜੂਦਾ ਹੈਗੇ ਵੀ, ਔਰ ਜਿਹੜੇ ਐਕਸ ਮਿਨਿਸਟਰ MLA, ਖਾਸ ਤੌਰ ਤੇ ਸਾਡੇ ਵਰਗ ਦੇ, ਕੋਈ ਨਹੀਂ ਇਹ ਕਿਸੇ ਵੀ ਇਸ਼ੂ ਦਾ, ਚਾਹੇ ਉਹ ਮੰਤਰੀ ਤੇ ਚਾਹੇ ਉਹ ਐਮਪੀ ਤੇ, ਸਕਾਲਰਸ਼ਿਪ ਇਸ਼ੂ ਤੇ ਨਹੀਂ ਕੋਈ ਬੋਲਿਆ।
ਤੇ ਉਧਰ ਗੋਬਿੰਦਗੜ੍ਹ ਦੇ ਨਾਲ ਸੰਬੰਧਿਤ ਲੜਕੀ ਦੇ ਵੱਲੋਂ ਆਪਣੇ ਹੀ ਪਤੀ ਤੇ ਤਸ਼ੱਦਦ ਦੇ ਇਲਜ਼ਾਮ ਲਗਾਏ ਗਏ ਨੇ। ਦੱਸਦੇ ਕਿ ਉਬਲਿਆ ਹੋਇਆ ਪਾਣੀ ਪਾਉਣ ਦੇ ਇਲਜ਼ਾਮ ਜਿਹੜੇ ਨੇ ਉਹ ਪਤਨੀ ਦੇ ਵੱਲੋਂ ਆਪਣੇ ਪਤੀ ਤੇ ਲਗਾਏ ਗਏ ਨੇ। ਉਸ ਦਾ ਕਹਿਣਾ ਹੈ ਕਿ ਦਹੇਜ ਦੇ ਲਾਲਚ ਦੇ ਵਿੱਚ ਆ ਕੇ ਉਸ ਦੇ ਪਤੀ ਦੇ ਵੱਲੋਂ ਇਹ ਕਹਿਰ ਜਿਹੜਾ ਹੈ ਉਹ ਢਾਇਆ ਗਿਆ ਹੈ। ਦੱਸਦੇ ਕਿ ਪੀੜਤ ਲੜਕੀ ਦੇ ਵੱਲੋਂ ਆਪਣੀ ਸੱਸ ਤੇ ਦਿਓਰ ਤੇ ਵੀ ਕੁੱਟਮਾਰ ਦੇ ਜਿਹੜੇ ਨੇ ਉਹ ਇਲਜ਼ਾਮ ਲਗਾਏ ਗਏ ਨੇ। ਦੂਜੇ ਪਾਸੇ ਪੇਕੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਤੇ ਅਸੀਂ ਸਾਲ ਹੋ ਗਿਆ ਕੁੜੀ ਵਿਆਹ ਕੇ ਦਿੱਤੀ ਨੂੰ। ਵਿੱਚੇ ਜਵਾਈ ਕਹਿੰਦਾ ਵੀ ਮੋਟਰਸਾਈਕਲ ਚਾਹੀਦਾ ਹੈਗਾ ਬੁਲਟ, ਤੇ ਬੁਲਟ ਇਹਨਾਂ ਦੇ ਘਰੇ ਖੜਾ ਸੀਗਾ, ਚਲ ਵਿਹਲਾ ਹੀ ਖੜਾ ਸੀਗਾ, ਉਹ ਲੈ ਗਿਆ। 6 5-4 ਮਹੀਨੇ ਉਹਨੇ ਚਲਾਇਆ। ਜਦੋਂ ਹੁਣ ਬੁਲਟ ਲੈ ਆਏ ਆ, ਉਹਨੇ ਲਿਆ ਕੇ ਕੁੜੀ ਦੇ ਪਾਣੀ ਗਰਮ ਪਾ ਕੇ ਸਾੜ ਦਿੱਤੀ। ਸਾਨੂੰ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਹੈਗਾ।
ਬੁਲਟ ਦੀ ਮੰਗ ਕਰਦੇ ਸੀ ਦੁਬਾਰਾ?
ਹਾਂ, ਬੁਲਟ ਮੰਗ, ਕਹਿੰਦੇ ਕਿਉਂ ਲੈ ਗਏ ਹੋ, ਨਹੀਂ ਤਾਂ ਸਾਨੂੰ ਨਵਾਂ ਲੈ ਕੇ ਦਿਓ।
ਨਹੀਂ ਦੱਸਿਆ।
ਤੇ ਹੁਣ ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਕੁੜੀ ਸਾੜ ਦੇਣੀ ਹੈਗੀ ਹੈ। ਗਰਮ ਪਾਣੀ ਪਾ ਕੇ ਭੱਜਣ ਲੱਗੀ ਹੈ, ਜਦੋਂ ਪਤੀਲਾ ਚੱਕਿਆ ਹੈਗਾ ਸਾੜਨ ਲਈ, ਇਹ ਭੱਜਣ ਲੱਗੀ ਹੈ, ਇਹਦੀ ਪਿੱਠ ਤੇ ਪਾਣੀ ਪਾਤਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਹੁਣ ਪ੍ਰਸ਼ਾਸਨ ਤੋਂ ਇਹੀ ਹੈ ਵੀ ਸਾਡੇ ਇਨਸਾਫ ਮਿਲੇ ਸਾਨੂੰ।
ਕੁੜੀ ਕਿੰਨੇ ਪਰਸੈਂਟ ਸੜ ਗਈ?
ਕੁੜੀ ਦੇ ਸੜ ਗਈ 50%।
ਅੱਛਾ।
ਹਾਂ।
ਤੇ ਗੱਲ ਕਰੀਏ, ਪੁਲਿਸ ਵਾਲੇ ਬਿਆਨ ਵਗੈਰਾ ਲੈਣਾ?
ਨਾ, ਪੁਲਿਸ ਵਾਲੇ ਵੀ ਨਹੀਂ ਆਏ ਹੈਗੇ ਨਾ ਹਾਲੇ।
ਅੱਛਾ।
ਅਜੇ ਤੱਕ ਤੇ ਆਏ ਨਹੀਂ ਹੈਗੇ। ਅਸੀਂ ਸਿਵਲ 'ਚ ਵੀ ਅਸੀਂ ਤੇ ਪਰਚਾ ਕਰਾਤਾ।
ਮੇਰੀ ਬੇਟੀ ਹੈ।
ਬੇਟੀ, ਕੀ ਕਾਰਨ ਕੀ ਹੋਇਆ ਸੀ?
ਇਹਦਾ ਕਾਰਨ ਕੁਝ ਵੀ ਨਹੀਂ ਹੋਇਆ, ਬਸ ਇਹਨਾਂ ਘਰ ਦਾ ਝਗੜਾ ਵਾ। ਜਦੋਂ ਦੀ ਵਿਆਹੀ ਉਦੋਂ ਦੀ ਮਾਰ ਕੁੱਟ ਕਰਦੇ ਇਹਨੂੰ।
ਕਿਉਂ ਮਾਰਕੁੱਟ ਕਰਦੇ ਆ?
ਬੇਟੀ ਨੂੰ। ਪਹਿਲਾਂ ਜਵਾਈ ਸਾਡਾ ਬੁਲਟ ਲੈ ਕੇ ਆ ਰਿਹਾ ਸਾਡੇ ਕੋਲੋਂ, ਜਿਆਦਾ ਲੈ ਜਿਆਦਾ ਮਾਰ ਕੁੱਟ ਜ਼ਿਆਦਾ ਕਰਨ ਲੱਗ ਗਿਆ ਹੈ।
ਅੱਛਾ, ਡਿਮਾਂਡ ਵਧ ਗਈ।
ਦਿਹਾੜੀ ਦੀ ਸਾਡੀ ਡਿਮਾਂਡ ਇਹ ਹੈਗੀ ਜੋ ਸਾਨੂੰ ਇਨਸਾਫ ਦਿੱਤਾ ਜਾਏ।
ਅੱਛਾ, ਕਿੰਨੇ ਸਾਲ ਹੋ ਗਏ ਵਿਆਹ ਨੂੰ?
ਇੱਕ ਸਾਲ ਤੇ 10-15 ਦਿਨ ਹੋਏ ਵਿਆਹ ਨੂੰ ਸਾਰੇ।
ਅੱਛਾ, ਇੱਕ ਸਾਲ ਦੇ ਦਰਮਿਆਨ ਕਿੰਨੀ ਵਾਰੀ ਕੁੱਟਮਾਰ ਖਾ ਕੇ ਕੁੜੀ ਘਰੇ ਆਈ ਹੈ?
ਕੁੱਟ ਮਾਰ ਇਹਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਰਹੇ, ਅਸੀਂ ਆਪ ਇਹਨੂੰ ਆਪ ਹੀ ਲੈ ਜਾਂਦੇ ਰਹੇ, ਆਪ ਛੱਡ ਜਾਂਦੇ ਰਹੇ।
ਜਦੋਂ ਲੜਕੀ ਤੁਹਾਡੀ ਨੂੰ ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਇਤਲਾਹ ਪਤਾ ਲੱਗੀ?
ਸਾਨੂੰ 3 ਵਜੇ ਪਤਾ ਲੱਗਿਆ, 9 ਵਜੇ ਸਾੜਿਆ, ਸਾਨੂੰ 3 ਵਜੇ ਫੋਨ ਆਇਆ।
ਕੋਈ ਚੱਕ ਕੇ ਹਸਪੀਟਲ ਨਹੀਂ ਲੈ ਕੇ ਗਏ?
ਕਿਤੇ ਵੀ ਨਹੀਂ ਲੈ ਕੇ ਗਏ।
ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਪਤਾ ਫੋਨ ਕਿਸੇ ਨੇ ਕੀਤਾ, ਕਹਿੰਦਾ ਤੁਹਾਡੀ ਬੇਟੀ ਸਾੜਤੀ।
ਓਏ ਹੋਏ।
ਮੇਰੀ ਬੇਟੀ ਨੇ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ, ਇਹਨੇ ਕਹਿੰਦੀ ਮੰਮੀ ਮੈਨੂੰ ਸਾੜਤਾ।
ਹਾਂਜੀ।
ਤੇ ਉਹ ਕੁੜੀ ਨੇ, ਮੈਂ ਫਿਰ ਫਟਾਫਟ 3 ਵਜੇ ਕੰਮ ਕਰਦੀ ਸੀ ਦਾਣਾ ਮੰਡੀ 'ਚ, ਮੈਂ ਦਿਹਾੜੀ ਦਾ ਕੰਮ ਕਰਦੀ ਹਾਂ। ਤੇ 3 ਵਜੇ ਨਾਲ ਮੈਨੂੰ ਫੋਨ ਗਿਆ, ਮੈਂ 5 ਵਜੇ, 5:30 ਵਜੇ ਉਹਨਾਂ ਦੇ ਘਰ ਪਹੁੰਚ ਗਈ ਹਾਂ।
ਤਾਂ ਚਿੱਤਰਕਾਰੀ ਤੇ ਹੁਨਰਮੰਦ ਕਲਾ ਨੂੰ ਦਰਸਾਉਂਦਿਆਂ ਨਿੱਜੀ ਆਰਟ ਗੈਲਰੀ ਦੇ ਵੱਲੋਂ 4 ਤੇ 5 ਮਈ ਨੂੰ ਫਿਰੋਜ਼ਪੁਰ ਰੋਡ ਵਿਖੇ ਪ੍ਰਦਰਸ਼ਨੀ ਪੇਸ਼ ਕੀਤੀ ਗਈ ਹੈ, ਜਿਸ ਦੌਰਾਨ ਕਲਾਕਾਰਾਂ ਦੇ ਵੱਲੋਂ ਰੰਗਾਂ ਤੇ ਹੱਥਾਂ ਦੇ ਨਾਲ ਬਣਾਈਆਂ ਵਸਤੂਆਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਗਈਆਂ ਨੇ।
ਸਰ, ਮੇਰਾ ਨਾਮ ਦਮਨ ਵੋਰਾ ਹੈ ਔਰ ਅੱਜ ਮੈਂ ਇੱਥੇ ਗਰੁੱਪ ਐਗਜ਼ੀਬਿਸ਼ਨ ਲਗਾਈ ਹੈ, ਜਿਹੜੀ ਕਿ ਗਰੁੱਪ ਐਗਜ਼ੀਬਿਸ਼ਨ ਕਮ ਸੇਲ ਹੈ। ਇਹ 'ਚ ਮੋਰ ਦੈਨ 40 ਆਰਟਿਸਟ ਨੇ ਸਾਡੇ ਕੋਲ ਪਾਰਟਿਸਿਪੇਟ ਕੀਤਾ ਸਟੇਟ ਲੈਵਲ ਦੇ ਉੱਤੇ। ਈਵਨ ਸਾਡੇ ਮੋਰ ਦੈਨ 3 ਔਰ 4 ਆਰਟਿਸਟ ਜਿਹੜੇ ਕਿ ਫੋਟੋਗ੍ਰਾਫੀ ਪੰਚਕੂਲਾ, ਚੰਡੀਗੜ੍ਹ ਤੋਂ ਆਏ ਨੇ, ਜਿਨ੍ਹਾਂ ਨੇ ਆਪਣਾ ਵਰਕ ਇੱਥੇ ਕੀਤਾ ਹੈ। ਕਰਨਲ ਸਾਡੇ ਕੋਲ ਪਾਰਟਿਸਪੈਂਟ ਰਹੇ ਨੇ। ਸਾਡੇ ਕੋਲ 6 ਸਾਲ ਦੇ ਬੱਚੇ ਤੋਂ ਲੈ ਕੇ ਜਿਨ੍ਹਾਂ ਨੇ ਸਾਡੇ ਕੋਲ ਇੱਥੇ ਆਪਣਾ ਵਰਕ ਸ਼ੋਅ ਕੀਤਾ। ਹੈਦਰਾਬਾਦ ਤੋਂ ਇੱਕ ਆਰਟਿਸਟ ਨੇ ਜਿਨ੍ਹਾਂ ਨੇ ਆਪਣਾ ਵਰਕ ਇੱਥੇ ਸਾਡੇ ਕੋਲ ਡਿਸਪਲੇ ਕਰਨ ਲਈ ਭੇਜਿਆ ਹੈਗਾ ਹੈ। ਜੀ।
ਤੇ ਕਿੰਨੇ ਦਿਨਾਂ ਦਾ ਲੱਗਿਆ ਸੀ ਇਹ ਮੈਮ?
ਇਹ ਮੇਰਾ 2 ਦਿਨ ਦਾ ਗਰੁੱਪ ਐਗਜ਼ੀਬਿਸ਼ਨ ਸੀਗਾ, ਕੱਲ੍ਹ ਔਰ ਅੱਜ ਦਾ। ਅੱਜ ਸਾਡਾ ਲਾਸਟ ਡੇ ਹੈਗਾ ਜੀ।
ਤੇ
ਕਿੰਨਾ ਰਿਸਪੌਂਸ ਰਿਹਾ ਮੈਡਮ ਲੁਧਿਆਣੇ?
ਸਰ, ਇੱਥੇ ਜਿਹੜਾ ਮੈਨੂੰ ਰਿਸਪਾਂਸ ਮਿਲਿਆ, ਓਵਰਵੈਲਮਿੰਗ ਸੀਗਾ। ਲੁਧਿਆਣਾ ਦੇ ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਕਿਉਂਕਿ ਵੈਰਾਈਟੀ ਆਫ ਵਰਕ ਇੱਥੇ ਅਸੀਂ ਡਿਸਪਲੇ ਕਰ ਪਾਏ ਹਾਂ।
ਤੇ ਕਿ ਲੋਕ ਪੰਜਾਬ ਦੇ ਹੀ, ਲੁਧਿਆਣੇ ਤੋਂ ਹੀ ਆਏ ਨੇ ਲੋਕ ਪੰਜਾਬ ਦੇ ਵਿੱਚ?
ਸਰ, ਲੁਧਿਆਣਾ ਤੋਂ ਸਾਡੇ ਕੋਲ ਆਰਟਿਸਟ ਨੇ, ਦਿੱਲੀ ਤੋਂ ਨੇ, ਅੰਮ੍ਰਿਤਸਰ ਤੋਂ ਨੇ, ਚੰਡੀਗੜ੍ਹ, ਪੰਚਕੂਲਾ, ਹੈਦਰਾਬਾਦ, ਅਲੱਗ-ਅਲੱਗ ਸਿਟੀ ਤੋਂ ਲੋਕਾਂ ਨੇ ਸਾਡੇ ਕੋਲ ਸਰ ਪਾਰਟੀਸਪੇਟ ਕੀਤਾ ਹੈਗਾ ਔਰ ਬਹੁਤ ਵਧੀਆ ਰਿਸਪਾਂਸ ਮਿਲਿਆ ਸਾਨੂੰ।
As a painting. My painting. Me a piano. It's a man. My painting. My art. My painting.
ਜੀ ਆਓ ਮੈਡਮ, ਇਹ ਬੱਚਾ ਬਹੁਤ ਘੱਟ ਬੋਲਦਾ ਹੈ, ਫਿਰ ਵੀ ਬੱਚੇ ਕੋਲ ਆਰਟ ਬਹੁਤ ਇੱਕ ਹੈ, ਪਰਮਾਤਮਾ ਨੇ ਆਰਟ ਬਹੁਤ ਦਿੱਤਾ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਬੱਚੇ ਬਾਰੇ?
ਸਰ, ਇਹ ਗੋਡ ਗਿਫਟਡ ਬੱਚਾ ਹੈ ਤੇ ਇਹ ਸ਼ੁਰੂ ਤੋਂ ਹੀ ਮੈਂ ਪੇਂਟਿੰਗਸ ਕਰਦੀ ਸੀ ਤੇ ਮੇਰੇ ਨਾਲ ਬੈਠ ਕੇ ਕਲਰਸ ਦੇਖਦਾ ਹੁੰਦਾ ਸੀ। ਹੌਲੀ ਹੌਲੀ ਇਹਦੇ ਵਿੱਚ ਉਹ ਸ਼ੌਂਕ ਹੋਰ ਪੈਦਾ ਹੋਇਆ, ਜਿਹਦੇ ਨਾਲ ਇਹ ਕਲਰਸ ਕਰਨ ਲੱਗਾ। ਫਿਰ ਇਹਦੇ ਵਿੱਚ ਮੈਂ ਦੇਖਿਆ ਕਿ ਥੋੜ੍ਹਾ ਜਿਹਾ ਆਰਟ ਹੈ ਇਹਦੇ ਵਿੱਚ, ਉਹ ਚੀਜ਼ ਕੁਆਲਿਟੀ, ਇਹਦੀ ਕੁਆਲਿਟੀ ਨੂੰ ਹੋਰ ਇਨਹਾਂਸ ਕੀਤਾ, ਇਹਨੂੰ ਕਲਰਸ ਦਿੱਤੇ ਤੇ ਇਹਨੇ ਆਪਣੇ ਆਪ ਕਲਰ ਸਕੀਮਸ ਬਣਾਉਣੀਆਂ ਸ਼ੁਰੂ ਕੀਤੀਆਂ।
ਇਸ ਤੋਂ ਇਲਾਵਾ ਹੋਰ ਵੀ ਤਸਵੀਰਾਂ ਬਣਾਈਆਂ ਇਹਨੇ?
ਹਾਂਜੀ, ਇਹ ਇਹਦੀ ਥਰਡ ਕੈਨਵਸ ਹੈ। ਇਸ ਤੋਂ ਪਹਿਲਾਂ ਇਹ ਦੋ ਕੈਨਵਸ ਹੋਰ ਬਣਾ ਚੁੱਕਾ, ਜਿਹੜੇ ਕਿ PGI ਵਾਲਿਆਂ ਨੇ ਬਾਏ ਕਰ ਲਈਆਂ ਸੀ।
ਅੱਛਾ, ਇੱਦਾਂ ਦੇ
I'm from Ludhiana. ਮੈਂ ਇਸ ਆਰਟ ਗੈਲਰੀ 'ਚ ਪਹੁੰਚਿਆ ਜੋ ਕਿ ਦਮਨ ਜੀ ਵੱਲੋਂ ਲਗਾਈ ਗਈ ਹੈ। ਉਹਨਾਂ ਦਾ ਗਰੁੱਪ ਸ਼ੋਅ ਲਗਾਇਆ ਗਿਆ, ਜੋ ਕਿ ਉਹਨਾਂ ਨੇ ਬਹੁਤ ਅੱਛਾ ਪਲੇਟਫਾਰਮ ਚੁਣਿਆ ਯੰਗ ਆਰਟਿਸਟ ਨੂੰ ਉੱਪਰ ਲਿਆਉਣ ਵਾਸਤੇ। ਇਹ ਸਭ ਤੋਂ ਵੱਡੀ ਗੱਲ ਹੈ।
ਕੀ ਖਾਸੀਅਤ ਕੀ ਹੈ ਲੋਕ
ਸਰ, ਇੱਥੇ ਵੈਰਾਈਟੀ ਆਫ ਵਰਕ ਹੈ, ਵੈਰਾਈਟੀ ਆਫ ਵਰਕ ਹੈ, ਬੱਚਿਆਂ ਦਾ ਵਰਕ ਹੈ, ਜੇ ਕਿ ਬੱਚੇ ਉੱਪਰ ਆਏ ਨੇ, ਜੇ ਬੱਚਿਆਂ ਨੂੰ ਕੋਈ ਉੱਪਰ ਲੈ ਕੇ ਨਹੀਂ ਆਉਂਦਾ। ਇਹ ਜਿਹੜੇ ਇਹਨਾਂ ਨੇ ਉਪਰਾਲਾ ਕੀਤਾ, ਪਲੇਟਫਾਰਮ ਦਿੱਤਾ।
ਸਰ, ਦੇਖਿਆ ਜਾਵੇ ਲੋਕੀ ਮੋਬਾਈਲ ਵੱਲ ਜਾ ਰਹੇ ਨੇ, ਇਹ ਚੀਜ਼ ਨੂੰ ਭੁੱਲ ਰਹੇ ਨੇ, ਕਿੰਨਾ?
ਨਹੀਂ ਸਰ, ਕੋਈ ਨਹੀਂ ਜਾ ਰਹੇ ਸਰ। ਇਹ ਬੱਚਿਆਂ ਦਾ ਆਪਣਾ ਐਕਸਪੈਰੀਮੈਂਟ ਹੁੰਦਾ, ਆਪਣਾ ਐਕਸਪੀਰੀਅੰਸ ਹੁੰਦਾ, ਆਪਣਾ ਵਰਕ ਹੁੰਦਾ।
ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਜ਼ਰ ਪਾ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੇ ਹਾਈ ਕਮਾਂਡ ਨੂੰ ਪੱਤਰ ਲਿਖ ਟਿਕਟਾਂ ਦੀ ਵੰਡ ਤੇ ਉਠਾਏ ਸਵਾਲ, ਦਲ ਬਦਲੂਆਂ ਤੇ ਕੀਤੇ ਭਰੋਸੇ ਤੇ ਜਤਾਇਆ ਇਤਰਾਜ਼। ਚਰਨਜੀਤ ਸਿੰਘ ਚੰਨੀ ਸਣੇ ਕਈਆਂ ਤੇ ਚੁੱਕੇ ਸਵਾਲ।
ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਰਜਿੰਦਰ ਸਿੰਘ ਬੌਬੀ ਗੜਚਾ ਦੇ ਵੱਲੋਂ ਪ੍ਰੈਸ ਵਾਰਤਾ। ਬੌਬੀ ਗੜਚਾ ਨੇ ਵਿਰੋਧੀਆਂ ਤੇ ਸਾਧੇ ਨਿਸ਼ਾਨੇ, ਲੋਕਾਂ ਨੂੰ ਅਕਾਲੀ ਦਲ ਦਾ ਸਾਥ ਦੇਣ ਦੀ ਕੀਤੀ ਅਪੀਲ। ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਚੋਣ ਪ੍ਰਚਾਰ ਲਗਾਤਾਰ ਜਾਰੀ। ਬੇਗੋਆਣਾ ਵਾਰਡ ਨੰਬਰ 38 ਵਿਖੇ ਵਿਸ਼ੇਸ਼ ਸਮਾਗਮ, ਵਿਧਾਇਕ ਰਜਿੰਦਰਪਾਲ ਕੌਰ ਛੀਨਾ ਰਹੇ ਮੌਜੂਦ। ਵਿੱਕੀ ਲੋਹਾਰਾ ਨੇ ਕੀਤੀ ਸਮਾਗਮ ਦੀ ਅਗਵਾਈ। ਚੋਣਾਂ ਦੇ ਮੱਦੇਨਜ਼ਰ ਰਵਨੀਤ ਬਿੱਟੂ ਵੀ ਸਰਗਰਮ। ਰਵਨੀਤ ਬਿੱਟੂ ਲੋਕ ਸਭਾ ਦੇ ਵਿੱਚ ਉਠਾਉਣਗੇ ਗਾਂ ਨੂੰ ਰਾਸ਼ਟਰ ਮਾਤਾ ਦਾ ਦਰਜਾ ਦੇਣ ਦਾ ਮੁੱਦਾ। ਜਗਤ ਗੁਰੂ ਸ਼ੰਕਰਾਚਾਰਿਆ ਸਵਾਮੀ ਨੂੰ ਵੀ ਲਿਖਿਆ ਪੱਤਰ। ਮਾਡਲ ਟਾਊਨ ਦੇ ਵਿੱਚ ਵਰਕਰਾਂ ਨੂੰ ਵੀ ਕੀਤਾ ਸੰਬੋਧਨ, ਭਰਵੇਂ ਹੁੰਗਾਰੇ ਦੇਣ ਦਾ ਕੀਤਾ ਧੰਨਵਾਦ। ਮੋਗਾ ਪਹੁੰਚੇ ਲੁਧਿਆਣਾ ਤੋਂ ਕਾਂਗਰਸ ਉਮੀਦਵਾਰ ਰਾਜਾ ਵੜਿੰਗ। ਵੜਿੰਗ ਨੇ ਅਮਰਜੀਤ ਕੌਰ ਸਾਹੋਕੇ ਨੂੰ ਦਿੱਤਾ ਸਮਰਥਨ। ਕਾਂਗਰਸ ਦੇ ਉਮੀਦਵਾਰ ਨੇ ਅਮਰਜੀਤ ਕੌਰ ਸਾਹੋਕੇ। ਬੁਲਟ ਨਾ ਮਿਲਣ ਤੇ ਪਤੀ ਨੇ ਪਤਨੀ ਤੇ ਢਾਹਿਆ ਕਹਿਰ, ਪਤਨੀ ਤੇ ਸੁੱਟਿਆ ਉਬਲਦਾ ਹੋਇਆ ਪਾਣੀ। ਪਤੀ ਵੱਲੋਂ ਸੱਸ ਤੇ ਸਹੁਰੇ ਤੇ ਵੀ ਕੁੱਟਮਾਰ ਦੇ ਇਲਜ਼ਾਮ। ਪੇਕੇ ਪਰਿਵਾਰ ਨੇ ਇਨਸਾਫ ਦੀ ਲਗਾਈ ਗੁਹਾਰ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।